ਮੈਂ bhagwant mann ਜੀ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਤੁਹਾਡਾ ਉੱਥੇ ਆਮ ਆਦਮੀ ਪਾਰਟੀ ਦਾ ਧਰਨਾ ਲੱਗਾ ਸੀ ਦਿੱਲੀ 'ਚ, ਉਦੋਂ ਦਿੱਲੀ ਸਰਕਾਰ ਤੁਹਾਡੇ ਪਰਿਵਾਰਾਂ ਤੇ ਇਸ ਤਰੀਕੇ ਦੇ ਪਰਚੇ ਦੇ ਦਿੰਦੀ? ਜਦੋਂ ਗਲਤੀ ਹੋਈ ਕਿ congress ਤੋਂ, ਉਦੋਂ ਤੁਹਾਨੂੰ ਇਸ ਤਰੀਕੇ ਨਾਲ ਪ੍ਰਦਰਸ਼ਨ ਕਰਨ ਦਿੱਤੇ ਗਏ? ਕੀ ਕਸੂਰ ਆ ਉਸ ਭੈਣ ਦਾ ਜਿਹੜੀ ਉੱਥੇ ਪਿੰਡ 'ਚ ਬੈਠੀ ਆਪਣੇ ਭਰਾ ਦੇ ਵਾਸਤੇ ਇਨਸਾਫ ਦੀ ਮੰਗ ਕਰ ਰਹੀ ਆ? ਤੁਸੀਂ ਉਹਨਾਂ ਤੇ ਪਰਚੇ ਦੇ ਦੋਗੇ? ਆ ਜਿਹੜੇ ਪੁਲਿਸ ਅਫਸਰ, ਜਿਹੜੇ ਤੁਹਾਨੂੰ ਇਹੋ ਜਿਹੇ ਸਲਾਹਕਾਰ, ਜਿਹੜੇ ਤੁਹਾਨੂੰ ਇਹ ਸਲਾਹਾਂ ਦੇ ਰਹੇ ਆ ਵੀ ਉਹਨਾਂ ਦੇ ਪਰਿਵਾਰਾਂ ਤੇ ਪਰਚੇ ਦੇ ਦਿਓ, ਇਹ ਤੁਹਾਡੇ ਜਿਹੜੇ ਸਲਾਹਕਾਰ ਹੈ ਤੁਹਾਡੇ ਪਤਨ ਦਾ ਕਾਰਨ ਬਣਨਗੇ। ਅੱਜ ਤੁਸੀਂ ਇਸ ਗੱਲ ਦੇ ਉੱਤੇ ਜਵਾਬਦੇਹੀ ਹੋ ਵੀ ਕਿਉਂ ਧੀਆਂ ਭੈਣਾਂ ਨੂੰ ਆਪਣੀ ਰਾਜਨੀਤਿਕ ਲੜਾਈਆਂ ਵਿੱਚ ਘਸੀਟਿਆ ਜਾ ਰਿਹਾ। ਭਾਵੇਂ ਤੁਸੀਂ ਜਿੰਨੇ ਮਰਜ਼ੀ ਕੁਕਰਮ ਕਰ ਲਓ, ਜਿੰਨੀ ਮਰਜ਼ੀ ਗੁੰਡਾਗਰਦੀ ਕਰ ਲਓ, ਜੇ ਕਿਤੇ ਕੋਈ ਹੋਰ ਸਰਕਾਰ ਆਊਗੀ ਨਾ, ਉਦੋਂ ਤੁਹਾਨੂੰ ਸ਼ਰਮ ਆਊਗੀ, ਕਿਉਂਕਿ ਉਹ ਤੁਹਾਡੀ ਧੀਆਂ ਭੈਣਾਂ ਤੱਕ ਨਹੀਂ ਜਾਊਗੀ। ਉਹ ਸਤੌਜ ਪਿੰਡ ਵਿੱਚ ਬੈਠੀ ਉਸ ਮਾਂ ਤੱਕ ਨਹੀਂ ਜਾਊਗੀ ਜਿਹਨੇ ਤੁਹਾਨੂੰ ਜੰਮਿਆ। ਉਹ ਤੁਹਾਡੀ ਭੈਣ ਜੀ ਤੱਕ ਨਹੀਂ ਜਾਊਗੀ। ਉਹ ਸਾਡੀਆਂ ਵੀ ਮਾਂ ਵਾ, ਉਹ ਸਾਡੀ ਵੀ ਭੈਣ ਆ। ਲੇਕਿਨ ਜਿਹੜਾ ਤੁਹਾਡੇ ਵਰਗਾ ਕਮਜ਼ੋਰ ਮਾਨਸਿਕਤਾ ਵਾਲਾ ਇਨਸਾਨ ਆ ਨਾ, ਉਹ ਇਸ ਸੋਚ ਤੱਕ ਜਾਊਗਾ ਜਿਹੜਾ ਬੰਦਿਆਂ ਵਾਂਗੂ ਬੰਦਿਆਂ ਦੀ ਲੜਾਈ ਨਹੀਂ ਲੜ ਸਕਦਾ।
ਨੌਜਵਾਨ bhana sidhu ਦੇ ਪਰਿਵਾਰ ਦੇ ਹੱਕ ਦੇ ਵਿੱਚ barinder dhillon ਆਏ ਨੇ। ਉਹਨਾਂ ਮੁੱਖ ਮੰਤਰੀ ਮਾਨ ਤੇ ਨਿਸ਼ਾਨੇ ਸਾਧੇ ਤੇ ਕਿਹਾ ਕਿ ਆਪਣੀਆਂ ਨਿੱਜੀ ਸਿਆਸੀ ਖੁੰਦਕਾਂ ਕੱਢਣ ਲਈ ਕਿਸੇ ਦੇ ਪਰਿਵਾਰ ਤੇ ਕੇਸ ਦਰਜ ਕਰਵਾਉਣੇ punjab ਦਾ ਸੱਭਿਆਚਾਰ ਨਹੀਂ ਹੈ। bhana sidhu ਕੇਸ ਦੇ ਵਿੱਚ ਉਸ ਦੇ ਪਰਿਵਾਰ ਅਤੇ ਭੈਣਾਂ ਤੇ ਪਰਚਾ ਦਰਜ ਕਰਨਾ ਸਰਕਾਰ ਦੀ ਛੋਟੀ ਸੋਚ ਹੈ। ਉਹਨਾਂ ਕਿਹਾ ਕਿ ਉਹ ਇਸ ਧੱਕੇਸ਼ਾਹੀ ਦਾ ਡਟ ਕੇ ਵਿਰੋਧ ਕਰਦੇ ਨੇ।
ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਸੋਸ਼ਲ ਮੀਡੀਆ ਬਲੌਗਰ bhana sidhu ਦੇ ਉੱਤੇ ਜਿਸ ਤਰੀਕੇ ਨਾਲ punjab ਸਰਕਾਰ ਨੇ ਪਰਚਾ ਦਿੱਤਾ, ਉਹਦੀਆਂ ਭੈਣਾਂ ਤੇ ਪਰਚਾ ਦਿੱਤਾ, ਉਹਦੇ ਪਰਿਵਾਰ ਤੇ ਪਰਚਾ ਦਿੱਤਾ, ਸਾਰੀ ਪੰਚਾਇਤ ਤੇ ਪਰਚਾ ਦਿੱਤਾ, ਇਹ ਇਸ ਸਰਕਾਰ ਦੀ ਮਾਨਸਿਕਤਾ ਦੱਸ ਰਹੀ ਹੈ। ਸਾਡਾ bhana sidhu ਦੇ ਤੌਰ ਤਰੀਕਿਆਂ ਨਾਲ ਬੜੇ ਤਰੀਕਿਆਂ ਨਾਲ ਵਿਰੋਧ ਹੋ ਸਕਦਾ, ਵਿਚਾਰਕ ਮਤਭੇਦ ਹੋ ਸਕਦਾ, ਲੇਕਿਨ ਅੱਜ punjab ਦੇ ਹਰ ਉਸ ਨੌਜਵਾਨ ਨੂੰ, ਹਰ ਉਸ punjab ਦੇ ਫਿਕਰਮੰਦ ਨੂੰ ਇਹ ਫਿਕਰ ਹੋਣੀ ਚਾਹੀਦੀ ਆ ਵੀ ਇਹ ਸਰਕਾਰ ਦੀ ਮਾਨਸਿਕਤਾ ਕੀ ਆ। ਕਦੋਂ punjab ਦੇ ਵਿੱਚ ਧੀਆਂ ਭੈਣਾਂ ਤੇ ਪਰਚੇ ਦਿੱਤੇ ਜਾਂਦੇ ਸੀ? ਕਦੋਂ punjab ਦੇ ਵਿੱਚ ਪਰਿਵਾਰਾਂ ਨੂੰ ਇਸ ਤਰੀਕੇ ਦੇ ਨਾਲ ਜਲੀਲ ਕੀਤਾ ਜਾਂਦਾ ਸੀ? ਇੱਕ ਜੇਲ੍ਹ 'ਚ ਬੈਠਾ ਬੰਦਾ ਜਿਹਦੇ ਨਾਲ ਤੁਹਾਡਾ ਕੋਈ ਮਸਲਾ ਹੋ ਸਕਦਾ, ਲੇਕਿਨ ਤੁਸੀਂ ਅੱਜ ਸਾਨੂੰ ਵੀ ਬੋਲਣ ਤੇ ਇਸ ਕਰਕੇ ਮਜਬੂਰ ਕਰ ਰਹੇ ਹੋ ਵੀ ਇਹ ਨਹੀਂ ਵੇਖਿਆ ਜਾ ਸਕਦਾ ਵੀ punjab ਦੀ ਧਰਤੀ ਤੇ punjab ਸਰਕਾਰ ਦੇ ਅਫਸਰਾਂ ਵੱਲੋਂ, ਪੁਲਿਸ ਅਫਸਰਾਂ ਵੱਲੋਂ ਬੀਬੀਆਂ ਤੇ, ਔਰਤਾਂ ਤੇ, ਕੁੜੀਆਂ ਤੇ ਪਰਚੇ ਦਿੱਤੇ ਜਾਣ, ਉਹ ਵੀ ਕਿਸ ਚੀਜ਼ ਦੇ? ਸੜਕ ਰੋਕਣ ਦੇ। ਮੈਂ bhagwant mann ਜੀ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਤੁਹਾਡਾ ਉੱਥੇ ਆਮ ਆਦਮੀ ਪਾਰਟੀ ਦਾ ਧਰਨਾ ਲੱਗਾ ਸੀ ਦਿੱਲੀ 'ਚ, ਉਦੋਂ ਦਿੱਲੀ ਸਰਕਾਰ ਤੁਹਾਡੇ ਪਰਿਵਾਰਾਂ ਤੇ ਇਸ ਤਰੀਕੇ ਦੇ ਪਰਚੇ ਦੇ ਦਿੰਦੀ?
ਜਦੋਂ ਗਲਤੀ ਹੋਈ ਕੀ congress ਤੋਂ, ਉਦੋਂ ਤੁਹਾਨੂੰ ਇਸ ਤਰੀਕੇ ਨਾਲ ਪ੍ਰਦਰਸ਼ਨ ਕਰਨ ਦਿੱਤੇ ਗਏ? ਤੁਹਾਡੀ ਸ਼ਬਦਾਵਲੀ, ਤੁਹਾਡੇ ਬੋਲਣ ਦੇ ਤਰੀਕੇ, ਤੁਹਾਡੇ ਲੋਕਾਂ ਨੂੰ ਉਕਸਾਉਣ ਦੇ ਤਰੀਕੇ ਦੇ ਵਿੱਚ ਤੁਹਾਡੀ ਕਦੀ ਪਰਿਵਾਰਾਂ ਨੂੰ ਘਸੀਟਿਆ ਗਿਆ? ਤੁਹਾਡੇ ਤੇ ਵੀ ਕਦੀ ਕੋਈ ਪਰਚਾ ਨਹੀਂ ਹੋਇਆ। ਅਫਸੋਸ ਦੀ ਇਹ ਗੱਲ ਆ ਵੀ ਤੁਹਾਡੀ ਮਾਨਸਿਕਤਾ, ਤੁਹਾਡੀ ਸੋਚ ਸ਼ੁਰੂ ਤੋਂ ਹੀ ਇਸ ਤਰੀਕੇ ਦੀ ਆ। ਤੁਸੀਂ ਜਦੋਂ ਇਲੈਕਸ਼ਨ ਲੜੇ ਦਲਵੀਰ ਸਿੰਘ ਗੋਲਡੀ ਦੇ ਖਿਲਾਫ, ਉਦੋਂ ਵੀ ਤੁਸੀਂ ਕਿਹਾ ਵੀ ਉਹਨਾਂ ਦੀ ਪਤਨੀ ਨੂੰ ਘੇਰੋ, ਉਹਨਾਂ ਦੀ ਵਾਈਫ ਨੂੰ ਘੇਰੋ, ਸਿਮਰਤ ਕੌਰ ਖੰਗੂੜਾ ਨੂੰ ਘੇਰੋ। ਕਿਉਂ? ਕਿਉਂਕਿ ਤੁਹਾਡੀ ਮਾਨਸਿਕਤਾ ਹੈ। ਜਦੋਂ ਤੁਸੀਂ ਅਕਾਲੀ ਦਲ ਦੇ ਇੱਕ ਲੀਡਰ ਦੇ ਉੱਤੇ, ਬਿਕਰਮ ਮਜੀਠੀਆ ਤੇ ਪਰਚਾ ਦਿੱਤਾ, ਉਦੋਂ ਵੀ ਤੁਸੀਂ ਉਹਦੀ ਵਾਈਫ ਤੇ ਪਰਚਾ ਦਿੱਤਾ। ਜਦੋਂ ਤੁਸੀਂ ਅੰਮ੍ਰਿਤਪਾਲ ਦੇ ਖਿਲਾਫ ਪਰਚਾ ਦਿੱਤਾ, ਉਦੋਂ ਵੀ ਤੁਸੀਂ ਉਹਦੀ ਵਾਈਫ ਦੇ ਖਿਲਾਫ ਏਅਰਪੋਰਟ ਦੇ ਉੱਤੇ ਤੁਸੀਂ ਉਹਨੂੰ ਡਿਟੇਨ ਕੀਤਾ। ਬਹੁਤ ਮੰਦਭਾਗੀ ਗੱਲ ਆ ਜਿਹੜੀ ਇਸ ਮਾਨਸਿਕਤਾ ਨਾਲ ਤੁਸੀਂ ਘਿਰੇ ਹੋਏ ਹੋ ਨਾ, ਵੀ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਇਹ ਚੀਜ਼ਾਂ 'ਚ ਘਸੀਟ ਕੇ ਲਿਆਈਏ। ਇਹ ਪੰਜਾਬ ਦੇ ਕਿਸੇ ਵੀ ਨੌਜਵਾਨ ਨੂੰ, ਕਿਸੇ ਵੀ ਇਨਸਾਨ ਨੂੰ, ਕਿਸੇ ਨੂੰ ਵੀ ਇਹ ਸ਼ੋਭਾ ਨਹੀਂ ਦਊਗੀ ਵੀ ਇਹੋ ਜਿਹਾ ਮੁੱਖ ਮੰਤਰੀ ਉਹਨਾਂ ਦੇ ਸਿਰ ਦੇ ਉੱਤੇ ਬੈਠਾ। ਔਰ ਪੰਜਾਬ ਤੁਹਾਨੂੰ ਮੈਂ, ਅਫਸੋਸ ਦੀ ਗੱਲ ਆ, ਮੈਂ ਇਹ ਕਹਿਣਾ ਨਹੀਂ ਚਾਹੁੰਦਾ, ਲੇਕਿਨ ਤੁਹਾਨੂੰ ਇਹ ਚੀਜ਼ਾਂ ਦਾ ਭੁਗਤਾਨ ਕਿਤੇ ਨਾ ਕਿਤੇ ਕਰਨਾ ਪਊਗਾ। ਤੁਹਾਡਾ ਖੁਦ ਦਾ ਪਰਿਵਾਰ ਆ, ਤੁਹਾਡੇ ਤੇ ਬਹੁਤ ਵੱਡੇ ਵੱਡੇ ਇਲਜ਼ਾਮ ਲੱਗੇ। ਉਸ ਚੀਜ਼ ਨੂੰ ਸਾਰੇ ਲੋਕ ਨਕਾਰਦੇ ਸੀ ਵੀ ਇਹਨਾਂ ਦੇ ਪਰਿਵਾਰਾਂ ਨੂੰ ਨਾ ਲੈ ਕੇ ਆਓ ਵਿੱਚ। ਉਹ ਤਾਂ ਸਿਰਫ ਬੋਲਦੇ ਹੀ ਸੀ। ਤੁਸੀਂ ਤਾਂ ਉਹਨਾਂ ਨੂੰ ਪਰਚੇ ਦੇ ਕੇ ਆਪਣਾ ਸੈਡਿਸਟਿਕ ਮਾਈਂਡਸੈਟ ਔਰ ਆਪਣੀ ਇੱਕ ਸੋਚ ਦਾ ਪ੍ਰਗਟਾਵਾ ਕੀਤਾ। ਕੀ ਕਸੂਰ ਆ ਉਸ ਭੈਣ ਦਾ ਜਿਹੜੀ ਉੱਥੇ ਪਿੰਡ 'ਚ ਬੈਠੀ ਆਪਣੇ ਭਰਾ ਦੇ ਵਾਸਤੇ ਇਨਸਾਫ ਦੀ ਮੰਗ ਕਰ ਰਹੀ ਆ? ਤੁਸੀਂ ਉਹਨਾਂ ਤੇ ਪਰਚੇ ਦੇ ਦੋਗੇ? ਮੈਂ ਇਸ ਗੱਲ ਤੇ ਹੈਰਾਨ ਆ, ਮੈਂ ਇਸ ਗੱਲ ਤੇ ਮਤਲਬ ਮੈਨੂੰ ਅਫਸੋਸ ਹੁੰਦਾ ਵਾ ਵੀ ਇਸ ਕੁਰਸੀ, ਇਸ ਧਰਤੀ ਜਿੱਥੇ ਵੱਡੇ ਵੱਡੇ ਸ਼ੂਰਵੀਰ, ਵੱਡੇ ਵੱਡੇ ਵੀਰ, ਵੱਡੇ ਵੱਡੇ ਮਤਲਬ ਯੋਧੇ ਪੈਦਾ ਹੋਏ, ਉੱਥੇ ਅੱਜ ਐਡਾ ਕਮਜ਼ੋਰ ਔਰ ਐਡਾ ਛੋਟੀ ਸੋਚ ਮਾਨਸਿਕਤਾ ਵਾਲਾ ਮੁੱਖ ਮੰਤਰੀ, ਔਰ ਉਸ ਤੋਂ ਵੀ ਵੱਡਾ ਆ ਜਿਹੜੇ ਪੁਲਿਸ ਅਫਸਰ, ਜਿਹੜੇ ਤੁਹਾਨੂੰ ਇਹੋ ਜਿਹੇ ਸਲਾਹਕਾਰ, ਜਿਹੜੇ ਤੁਹਾਨੂੰ ਇਹ ਸਲਾਹਾਂ ਦੇ ਰਹੇ ਆ ਵੀ ਉਹਨਾਂ ਦੇ ਪਰਿਵਾਰਾਂ ਤੇ ਪਰਚੇ ਦੇ ਦਿਓ, ਇਹ ਤੁਹਾਡੇ ਜਿਹੜੇ ਸਲਾਹਕਾਰ ਹੈ ਤੁਹਾਡੇ ਪਤਨ ਦਾ ਕਾਰਨ ਬਣਨਗੇ। ਕਿਹੜੇ ਤੁਹਾਡੇ ਪੁਲਿਸ ਅਫਸਰਾਂ ਨੇ ਤੁਹਾਨੂੰ ਇਹ ਸਲਾਹ ਦਿੱਤੀ? ਔਰ ਇਹ ਡੀਜੀਪੀ, ਜਿਹੜਾ ਮੌਜੂਦਾ ਡੀਜੀਪੀ ਆ, ਮੈਂ ਉਸ ਗੱਲ ਤੇ ਹੈਰਾਨ ਆ, ਉਹ ਇੰਨਾ ਬਲੈਟੈਂਟ ਵਾਇਲੇਸ਼ਨ ਖੁਦ ਆਪਣੀ ਕੁਰਸੀ ਦੇ ਉੱਤੇ ਜਿਸ ਤਰੀਕੇ ਨਾਲ ਉਹ ਜਿਹੜੇ ਕਾਨੂੰਨ ਤਹਿਤ ਬੈਠੇ ਆ, ਉਹ ਆਲਰੇਡੀ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਬੈਠੇ ਆ ਉਸ ਕੁਰਸੀ ਦੇ ਉੱਤੇ, ਔਰ ਅੱਜ ਉਹ ਕਾਨੂੰਨ ਦੇ ਰਖਵਾਲੇ ਬਣ ਕੇ ਇਸ ਤਰੀਕੇ ਦੇ ਨਾਲ ਪੋਲੀਟੀਕਲ ਵੈਂਡੇਟਾ ਕਰ ਰਹੇ ਆ। ਤੁਹਾਡੀ ਜਿਹੜੀ ਮਾਨਸਿਕਤਾ ਔਰ ਜਿਹੜੀ ਤੁਹਾਡੀ ਸੋਚ ਆ ਨਾ, ਇਹ ਸਾਰੀ ਚੀਜ਼ ਦੇ ਵਿੱਚ ਇਹ ਦਰਸਾਉਂਦੀ ਆ ਵੀ ਪੰਜਾਬ ਕਿੰਨ੍ਹਾਂ ਲੋਕਾਂ ਦੇ ਹੱਥਾਂ 'ਚ ਆ, ਕਮਜ਼ੋਰ ਮਾਨਸਿਕਤਾ ਦੇ ਲੋਕ, ਅੱਜ ਤੁਸੀਂ ਇਹ ਲੋਕ ਦਾ ਪ੍ਰਗਟਾਵਾ ਕਰ ਰਹੇ ਹੋ। ਤੁਸੀਂ ਭੁੱਲ ਗਏ, ਤੁਸੀਂ ਕਿਵੇਂ ਲੋਕਾਂ 'ਚ ਪਿੰਡਾਂ ਦੇ ਵਿੱਚ ਆਂਹਦੇ ਸੀ ਵੀ ਸਵਾਲ ਪੁੱਛੋ ਸਾਰਿਆਂ ਤੋਂ, ਜਵਾਬ ਮੰਗੋ ਲੀਡਰਾਂ ਤੋਂ। ਅੱਜ ਤੁਸੀਂ ਇਸ ਗੱਲ ਦੇ ਉੱਤੇ ਜਵਾਬਦੇਹੀ ਹੋ ਵੀ ਕਿਉਂ ਧੀਆਂ ਭੈਣਾਂ ਨੂੰ ਆਪਣੀ ਰਾਜਨੀਤਿਕ ਲੜਾਈਆਂ ਵਿੱਚ ਘਸੀਟਿਆ ਜਾ ਰਿਹਾ। ਤੁਸੀਂ ਇਸ ਗੱਲ ਦੇ ਜਵਾਬਦੇਹੀ ਹੋ ਵੀ ਕਿਉਂ ਅੱਜ ਇਸ ਸ਼ੂਰਵੀਰਾਂ ਦੀ ਧਰਤੀ ਦੇ ਉੱਤੇ ਐਡੀ ਕਮਜ਼ੋਰੀ ਦੇ ਨਾਲ, ਇਸ ਮਾਨਸਿਕਤਾ ਦੇ ਨਾਲ ਵੀ ਅਸੀਂ ਡਰਾ ਲਾਂਗੇ ਇਹਨਾਂ ਦੇ ਪਰਿਵਾਰਾਂ ਨੂੰ ਨਾਲ ਕਰਕੇ। ਜੇ ਪੰਜਾਬ ਦੇ ਨੌਜਵਾਨ ਯੋਧੇ ਆ ਨਾ, ਤੇ ਉਹਨਾਂ ਨੂੰ ਜੰਮਣ ਵਾਲੀਆਂ ਮਾਵਾਂ, ਉਹਨਾਂ ਦੀਆਂ ਭੈਣਾਂ, ਉਹ ਉਹਨਾਂ ਤੋਂ ਵੀ ਵੱਡੀਆਂ ਯੋਧੇ ਆ, ਉਹ ਉਹਨਾਂ ਤੋਂ ਵੀ ਵੱਡੇ, ਮਤਲਬ ਇਸ ਜਿਹੜੀ ਪੰਜਾਬ ਦੀ ਜਿਹੜੀ ਇਹ ਉਹ ਧਰਤੀ ਆ ਜਿੱਥੇ ਬਹੁਤ ਬਹੁਤ ਵੱਡੇ ਸ਼ੂਰਵੀਰ ਯੋਧਿਆਂ ਨੂੰ ਜਨਮ ਮਿਲਿਆ ਔਰ ਇਹਨਾਂ ਮਾਵਾਂ ਨੇ, ਇਹਨਾਂ ਧੀਆਂ ਭੈਣਾਂ ਨੇ ਹੀ ਉਹਨਾਂ ਭਰਾਵਾਂ ਦੀ, ਆਪਣੇ ਬੱਚਿਆਂ ਦੀ ਹਿਫਾਜ਼ਤ ਕੀਤੀ ਆ। ਤੁਹਾਡੀ ਬੜੀ ਗਲਤਫਹਿਮੀ ਆ। ਇਸ ਚੀਜ਼ ਵਾਸਤੇ ਹਰ ਨੌਜਵਾਨ ਨੂੰ ਬੋਲਣਾ ਚਾਹੀਦਾ। ਇਸ ਸੋਚ ਦੇ ਖਿਲਾਫ ਹਰ ਨੌਜਵਾਨ ਨੂੰ ਇਹਨਾਂ ਨੂੰ ਸਵਾਲ ਪੁੱਛਣੇ ਚਾਹੀਦੇ ਆ। ਜਦੋਂ ਕਿਤੇ ਇਹ ਪਿੰਡਾਂ 'ਚ ਆਉਣ, ਇਹਨਾਂ ਨੂੰ ਪੁੱਛਿਓ, ਇਹ ਨਾ ਪੁੱਛਿਓ, ਮੈਂ ਕਹਿੰਦਾ ਭਾਨੇ ਦੇ ਬਾਰੇ ਨਾ ਪੁੱਛਿਓ, ਕਿਸੇ ਹੋਰ ਬਾਰੇ ਨਾ ਪੁੱਛਿਓ, ਲੇਕਿਨ ਇਹ ਪੁੱਛਿਓ ਵੀ ਕੀ ਧੀਆਂ ਭੈਣਾਂ ਤੇ ਪਰਚੇ ਦੇਣੇ, ਕੀ ਧੀਆਂ ਭੈਣਾਂ ਨੂੰ ਇਸ ਲੜਾਈ ਦਾ ਹਿੱਸਾ ਬਣਾਉਣਾ, ਇਹ ਕਿੱਥੋਂ ਤੱਕ ਵਾਜਬ ਸੀ? ਅਗਰ ਕਿਤੇ ਥੋੜ੍ਹੀ ਬਹੁਤੀ ਵੀ ਇਨਸਾਨੀਅਤ ਆ ਨਾ, ਅਗਰ ਕਿਤੇ ਥੋੜ੍ਹੀ ਬਹੁਤੀ ਵੀ ਅਣਖ ਆ, ਅਗਰ ਥੋੜ੍ਹੀ ਬਹੁਤੀ ਵੀ, ਮੈਂ ਇਹ ਕਹਿੰਦਾ ਜਿਹੜੀ ਪੱਗ ਬੰਨ੍ਹਦੇ ਹੋ ਪੀਲੇ ਰੰਗ ਦੀ, ਉਹਦੀ ਲਾਜ ਆ ਨਾ, ਤੇ ਘੱਟੋ ਘੱਟ ਇਹਨਾਂ ਭੈਣਾਂ ਨੂੰ, ਇਹ ਸਭ ਦੀਆਂ ਸਾਂਝੀਆਂ, ਇਹ ਧੀਆਂ ਸਾਰਿਆਂ ਦੀਆਂ, ਇਹ ਮਾਵਾਂ ਸਭ ਦੀਆਂ ਮਾਵਾਂ, ਇਹਨਾਂ ਨੂੰ ਬਖਸ਼ ਦਿਓ, ਸ਼ਰਮ ਕਰੋ, ਕੁਛ ਥੋੜ੍ਹੀ ਬਹੁਤੀ ਲਿਹਾਜ਼ ਰੱਖੋ। ਇਹ ਆਪਣੇ ਹੀ ਲੋਕ ਆ, ਇਹ ਆਪਣੇ ਹੀ ਪੰਜਾਬੀ ਆ, ਜਿਨ੍ਹਾਂ ਨੂੰ ਤੁਸੀਂ ਆਪਣਾ ਪਰਿਵਾਰ ਕਹਿੰਦੇ ਸੀਗੇ। ਅੱਜ ਉਹਨਾਂ ਪਰਿਵਾਰਾਂ ਨੂੰ ਦੱਬਣ ਦਾ ਜਿਹੜਾ ਤੁਸੀਂ ਨਵਾਂ ਤਰੀਕਾ ਲੱਭਿਆ, ਤੁਹਾਡੀ ਮਾਨਸਿਕਤਾ ਪਹਿਲਾਂ ਤੋਂ ਇਹ ਸੀ, ਭਾਵੇਂ ਉਹ ਗੋਲਡੀ ਜੀ ਦੀ ਧਰਮ ਪਤਨੀ ਸਿਮਰਤ ਖੰਗੂੜਾ ਦੇ ਪ੍ਰਤੀ ਉਹਨਾਂ ਨੂੰ ਉਕਸਾਉਣਾ ਹੋਵੇ ਲੋਕਾਂ ਨੂੰ, ਭਾਵੇਂ ਤੁਹਾਡੇ ਪੋਲੀਟੀਕਲ ਵਿਰੋਧੀਆਂ ਦੀ ਘਰਵਾਲੀਆਂ ਨੂੰ ਵਿੱਚ ਘਸੀਟਣ ਦੀ ਗੱਲ ਹੋਵੇ, ਔਰ ਭਾਵੇਂ ਅੱਜ ਸੋਸ਼ਲ ਮੀਡੀਆ ਐਕਟਿਵਿਸਟ ਦੀਆਂ ਧੀਆਂ ਭੈਣਾਂ ਦੇ ਉੱਤੇ ਇਸ ਤਰੀਕੇ ਨਾਲ ਜਲੀਲ ਕਰਨ ਦੇ ਪਰਚੇ ਹੋਣ, ਸ਼ਰਮ ਆਣੀ ਚਾਹੀਦੀ ਆ। ਹਰ ਉਸ ਬੰਦੇ ਨੂੰ ਸ਼ਰਮ ਆਣੀ ਚਾਹੀਦੀ ਆ ਜਿਹੜਾ ਇਹਨਾਂ ਦਾ ਸਾਥ ਦਿੰਦਾ ਵਾ, ਕਿਉਂਕਿ ਇਹ ਮਸਲਾ ਕਿਸੇ ਇੱਕ ਬੰਦੇ ਦਾ ਨਹੀਂ ਆ, ਇਹ ਮਸਲਾ ਪੰਜਾਬ ਦੇ ਕਰੈਕਟਰ ਦਾ ਵਾ, ਪੰਜਾਬ ਦੀ ਸੋਚ ਦਾ ਵਾ, ਪੰਜਾਬੀਅਤ ਦਾ ਵਾ। ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਹਰ ਉਸ ਪੰਜਾਬੀ ਨੂੰ ਬੇਨਤੀ ਆ ਵੀ ਇਹੋ ਜਿਹੀ ਮਾਨਸਿਕਤਾ ਔਰ ਇਹੋ ਜਿਹੀ ਸੋਚ ਵਾਲੇ ਲੋਕਾਂ ਦੀ ਵਾਹ ਵਾਹੀ ਨਾ ਕਰਿਆ ਕਰੋ, ਜਿਹੜੇ ਧੀਆਂ ਭੈਣਾਂ ਨੂੰ ਵੀ, ਜਿਨ੍ਹਾਂ ਨੂੰ ਅਸੀਂ ਕਹਿੰਦੇ ਸੀ ਵੀ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਇਹ ਧੀਆਂ ਭੈਣਾਂ ਨੂੰ ਵੀ ਪੈ ਗਏ। ਇਹ ਪਰਚਿਆਂ ਦੀ ਰਾਜਨੀਤੀ ਦੇ ਵਿੱਚ ਇਹਨਾਂ ਨੇ ਕੁਝ ਵੀ ਨਹੀਂ ਵੇਖਿਆ। ਏਡੇ ਵੱਡੇ ਤੁਸੀਂ ਭਲਵਾਨ ਨਹੀਂ ਹੋ, ਇਹ ਪ੍ਰਜਾਤੰਤਰ ਦੇ ਉੱਤੇ ਜਿਹੜੀ ਤੁਸੀਂ ਬੜ੍ਹਕ ਮਾਰ ਰਹੇ ਹੋ ਨਾ, ਇਹ ਨਾ ਸਦਾ ਰਹਿਣੇ ਆ।
ਇਹਨਾਂ ਨੇ ਤਾਂ ਫਿਰ ਨਜਿੱਠ ਜਾਣੀ ਆ। ਜਦੋਂ ਤੁਹਾਡੀ ਵਾਰੀ ਆਈ, ਮੈਂ ਅੱਜ ਵੀ ਅਪੀਲ ਕਰੂੰਗਾ, ਭਾਵੇਂ ਤੁਸੀਂ ਜਿੰਨੇ ਮਰਜ਼ੀ ਕੁਕਰਮ ਕਰ ਲਓ, ਜਿੰਨੀ ਮਰਜ਼ੀ ਗੁੰਡਾਗਰਦੀ ਕਰ ਲਓ, ਜੇ ਕਿਤੇ ਕੋਈ ਹੋਰ ਸਰਕਾਰ ਆਊਗੀ ਨਾ, ਉਦੋਂ ਤੁਹਾਨੂੰ ਸ਼ਰਮ ਆਊਗੀ, ਕਿਉਂਕਿ ਉਹ ਤੁਹਾਡੀ ਧੀਆਂ ਭੈਣਾਂ ਤੱਕ ਨਹੀਂ ਜਾਊਗੀ। ਉਹ ਸਤੌਜ ਪਿੰਡ ਵਿੱਚ ਬੈਠੀ ਉਸ ਮਾਂ ਤੱਕ ਨਹੀਂ ਜਾਊਗੀ ਜਿਹਨੇ ਤੁਹਾਨੂੰ ਜੰਮਿਆ। ਉਹ ਤੁਹਾਡੀ ਭੈਣ ਜੀ ਤੱਕ ਨਹੀਂ ਜਾਊਗੀ। ਉਹ ਸਾਡੀਆਂ ਵੀ ਮਾਂ ਵਾ, ਉਹ ਸਾਡੀ ਵੀ ਭੈਣ ਆ। ਅਸੀਂ ਕਦੀ ਉਹਨਾਂ ਤੱਕ ਨਹੀਂ ਜਾਵਾਂਗੇ, ਨਾ ਕੋਈ ਪੰਜਾਬੀ ਜਾਊਗਾ। ਲੇਕਿਨ ਜਿਹੜਾ ਤੁਹਾਡੇ ਵਰਗਾ ਕਮਜ਼ੋਰ ਮਾਨਸਿਕਤਾ ਵਾਲਾ ਇਨਸਾਨ ਆ ਨਾ, ਉਹ ਇਸ ਸੋਚ ਤੱਕ ਜਾਊਗਾ ਜਿਹੜਾ ਬੰਦਿਆਂ ਵਾਂਗੂ ਬੰਦਿਆਂ ਦੀ ਲੜਾਈ ਨਹੀਂ ਲੜ ਸਕਦਾ। ਤੁਸੀਂ ਲੜਾਈ ਲੜੋ, ਤੁਸੀਂ ਸ਼ਰੇਆਮ ਲੜੋ, ਤੁਸੀਂ ਠੇਕ ਦੇ ਵਿੱਚ ਵੱਜੋ, ਠੋਕ ਵਜਾ ਕੇ ਲੜੋ, ਆਪਣਾ ਪ੍ਰਜਾਤੰਤਰ ਯੂਜ਼ ਕਰੋ, ਆਪਣੀ ਪੁਲਿਸ ਯੂਜ਼ ਕਰੋ। ਲੇਕਿਨ ਜਿਸ ਤਰੀਕੇ ਨਾਲ ਤੁਸੀਂ ਧੀਆਂ ਭੈਣਾਂ ਤੇ ਵਰਤ ਰਹੇ ਹੋ ਨਾ, ਇਹਦੇ ਕਰਕੇ ਦੁੱਖ ਲੱਗਦਾ, ਇਸ ਕਰਕੇ ਮਹਿਸੂਸ ਹੁੰਦਾ ਔਰ ਇਸ ਕਰਕੇ ਬੋਲਣਾ ਪੈਂਦਾ। ਸਾਡਾ ਕਿਸੇ ਨਾਲ ਬਥੇਰਾ ਮਤਭੇਦ ਹੋ ਸਕਦਾ, ਮੈਂ ਬਿਲਕੁਲ ਨਹੀਂ ਸਹਿਮਤ ਉਹਨਾਂ ਦੇ ਤੌਰ ਤਰੀਕਿਆਂ ਨਾਲ, ਲੇਕਿਨ ਜਿਸ ਤਰੀਕੇ ਨਾਲ ਤੁਸੀਂ ਉੱਤੇ ਪਰਚਾ ਦਿੱਤਾ, ਜਿਸ ਤਰੀਕੇ ਦੇ ਨਾਲ ਤੁਸੀਂ ਉਹਦੇ ਪਰਿਵਾਰ ਨੂੰ ਘਸੀਟਿਆ, ਉਹਦੇ ਨਾਲ ਡਟ ਕੇ ਖੜਾਂਗੇ। ਉਹ ਜਿੱਥੇ ਕਿਤੇ ਲੋੜ ਪਊਗੀ, ਸਾਡੇ ਭਾਵੇਂ ਜਿੰਨੇ ਸਾਥੀ ਹੋਣਗੇ, ਭਾਵੇਂ ਮੇਰੇ ਹਲਕੇ ਤੋਂ ਲੋਕ ਲੈ ਕੇ ਆਣੇ ਪੈਣ, ਭਾਵੇਂ ਯੂਥ congress ਦੇ ਲੋਕਾਂ ਨੂੰ ਆਵਾਜ਼ ਦੇਣੀ ਪਵੇ, ਭਾਵੇਂ ਯੂਨੀਵਰਸਿਟੀ 'ਚ ਆਵਾਜ਼ ਦੇਣੀ ਪਵੇ, ਲੇਕਿਨ ਹਰ ਥਾਂ ਉਸ ਬੰਦੇ ਦੇ ਹੱਕ ਦੇ ਵਿੱਚ, ਉਹਦੇ ਸਾਥ ਦੇ ਵਿੱਚ ਹਮੇਸ਼ਾ ਡਟ ਕੇ ਖੜਾਂਗੇ, ਕਿਉਂਕਿ ਇਹ ਗੱਲ ਕਿਸੇ ਇੱਕ ਬੰਦੇ ਦੀ ਨਹੀਂ ਆ, ਇਹ ਪੰਜਾਬ ਦੀਆਂ ਧੀਆਂ ਭੈਣਾਂ ਦੀ ਗੱਲ ਆ। ਅੱਜ ਇਸ ਪਾਸੇ ਨੂੰ ਚੱਲ ਪਿਆ, ਕੱਲ ਨੂੰ ਇਹ ਤੁਹਾਡੇ ਘਰਾਂ ਵਿੱਚ ਵੀ ਵੜੂਗਾ, ਇਹ ਤੁਹਾਡੇ ਘਰ ਵੀ ਢਾਊਗਾ, ਇਹ ਤੁਹਾਡੇ ਪਰਿਵਾਰਾਂ ਨੂੰ ਵੀ ਸਾਜ਼ਿਸ਼ਾਂ ਦਊਗਾ। ਔਰ ਅਫਸੋਸ ਦੀ ਗੱਲ, ਪਹਿਲੋਂ ਵੀ ਇੱਕ ਆਈਏਐਸ ਅਫਸਰ, ਉਹਦੇ ਮੁੰਡੇ ਨੇ ਆਪਣੇ ਆਪ ਨੂੰ ਗੋਲੀ ਮਾਰੀ ਸੀ, ਤੁਸੀਂ ਉਹਦੇ ਤੇ ਪਰਚਾ ਦਿੱਤਾ ਸੀ। ਇਹ ਜਿਹੜੀ ਮਾਨਸਿਕਤਾ ਵਾ ਨਾ ਤੁਹਾਡੀ ਪਰਿਵਾਰਾਂ ਨੂੰ ਤੰਗ ਕਰਨ ਦੀ, ਪਰਿਵਾਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਥਰੂ ਉਹਨਾਂ ਨੂੰ ਰਾਜਨੀਤੀ ਕਰਨ ਦੀ, ਇਸ ਸੋਚ ਦੇ ਖਿਲਾਫ ਆ, ਇਸ ਸੋਚ ਦੇ ਵਿਰੋਧ ਵਿੱਚ ਆ ਔਰ ਤੁਹਾਡੀ ਨੀਤੀਆਂ ਦਾ ਸਖਤ ਵਿਰੋਧ ਕਰਦੇ ਆ ਔਰ ਜਿੱਥੇ ਤੱਕ ਸਾਡੇ ਤੋਂ ਲੜਾਈ ਲੜ ਸਕੂਗੀ, ਅਸੀਂ ਲੜਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ ਕਿ 3 ਫਰਵਰੀ ਨੂੰ bhana sidhu ਦੇ ਸਮਰਥਕਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਭਰੋਸਾ ਦਿਵਾਇਆ ਗਿਆ ਸੀ ਕਿ 10 ਫਰਵਰੀ ਨੂੰ bhana sidhu ਨੂੰ ਰਿਹਾ ਕਰ ਦਿੱਤਾ ਜਾਵੇਗਾ, ਪਰ ਉਸ ਤੋਂ ਪਹਿਲਾਂ ਹੀ ਉਸ ਦੇ ਪਰਿਵਾਰ ਦੇ ਉੱਤੇ ਪਰਚਾ ਦਰਜ ਕਰਨ ਦੀ FIR ਸਾਹਮਣੇ ਆਈ ਹੈ, ਜਿਸ ਦੇ ਮੁਤਾਬਿਕ ਲੱਖਾ ਸਿਧਾਣਾ ਸਣੇ bhana sidhu ਦੇ ਸਾਰੇ ਪਰਿਵਾਰ ਦੇ ਉੱਤੇ 307 ਦਾ ਪਰਚਾ ਦਰਜ ਕੀਤਾ ਗਿਆ ਹੈ। ਜਿਸ ਤੋਂ ਬਾਅਦ ਹੁਣ barinder dhillon bhana sidhu ਦੇ ਪਰਿਵਾਰ ਦੇ ਹੱਕ ਦੇ ਵਿੱਚ ਆਏ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਰਕਾਰ ਦੇ ਵੱਲੋਂ ਸ਼ਰੇਆਮ ਧੱਕੇਸ਼ਾਹੀ ਕੀਤੀ ਜਾ ਰਹੀ ਹੈ। Bureau report, Punjabi Lok Channel।